ਹੈਲੋ, ਹਾਂਜੀ, ਕਿੱਦਾਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਬਟਨ ਬਣਾਉਣ ਦਾ ਤਰੀਕਾ। ਇਹ ਮਸ਼ੀਨ ਮਤਲਬ ਕਿ ਦੋ ਹਜ਼ਾਰ ਦੇ ਨੇੜੇ ਤੇੜੇ ਆ ਜਾਂਦੀ ਹੈ, ਜਿਹਦੇ ਨਾਲ ਤੁਹਾਨੂੰ ਬਟਨ ਤੇ ਡਾਈ ਦੋਨੋਂ ਮਿਲ ਜਾਂਦੀਆਂ। ਛੋਟੇ ਬਟਨ ਦੇ ਵੀ ਪੈਕਟ ਮਿਲਦਾ, ਵੱਡੇ ਬਟਨਾਂ ਦਾ ਵੀ ਪੈਕਟ ਮਿਲਦਾ, ਉਹਦੇ ਨਾਲ ਇਹ ਛੋਟੀ ਡਾਈ ਵੀ ਮਿਲਦੀ ਹੈ ਤੇ ਵੱਡੀ ਵੀ। ਤੇ ਇਹ ਆਪਾਂ ਲੈ ਕੇ ਆਂਦੀ ਹੋਈ ਆ। ਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਾਂਗੇ? ਆ ਸਪਰਿੰਗ ਰੱਖਣਾ ਔਰ ਇਹਦੇ ਵਿੱਚ ਆ ਪਾਣਾ, ਠੀਕ ਹੈ ਜੀ। ਔਰ ਇਹ ਵੱਡੇ ਬਟਨ ਵਾਸਤੇ ਇਹ ਵੱਡਾ ਹੁੰਦਾ ਨਾਲ ਆਂਦਾ, ਛੋਟੇ ਵਾਸਤੇ ਛੋਟਾ ਆਂਦਾ, ਠੀਕ ਆ। ਤੇ ਜਦੋਂ ਤੁਸੀਂ ਵੱਡੇ ਬਣਾਉਣੇ ਤਾਂ ਇਹ ਆਪਣੀ ਡਾਈ ਹੈ ਜੋ ਮਤਲਬ ਕਿ ਇਹ ਪਲੇਨ ਵਾਲਾ ਇੱਧਰ ਰੱਖਾਂਗੇ, ਜੋ ਇਹ ਇੱਧਰੋਂ ਨਿਸ਼ਾਨ ਇਹ ਬਣਿਆ ਥੋੜਾ ਡੂੰਘਾਈ 'ਚ, ਇਹਦੇ ਵਿੱਚ ਇੱਦਾਂ ਇਹਨੂੰ ਪਾਣਾ। ਜੋ ਇੱਦਾਂ ਕਈ ਹੁੰਦੇ ਦੇਖੋ ਨਹੀਂ ਪਤਾ ਹੁੰਦਾ, ਬਿਗਨਰ ਨਏ ਨਏ ਹੁੰਦੇ, ਪੁੱਠਾ ਪਾ ਦਿੰਦੇ ਆ। ਤੇ ਇਹਦੇ ਤੇ ਜਦੋਂ ਤੁਸੀਂ ਇਹਨੂੰ ਮੁੱਦਾ ਇੱਥੇ ਰੱਖ ਕੇ ਉੱਪਰ ਇਹਦੇ ਤੇ ਪ੍ਰੈਸ ਪਾਉਂਗੇ ਤਾਂ ਇਹ ਬਟਨ ਤੁਹਾਡਾ ਚਿੱਬਾ ਹੋ ਜਾਊਗਾ। ਤੇ ਤੁਸੀਂ ਇੱਧਰ ਰੱਖਣਾ, ਇਹ ਦੇਖੋ ਬਟਨ ਦੀ ਸ਼ੇਪ 'ਚ ਹੀ ਦਿੱਤਾ ਹੋਇਆ ਹੈ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਦੇਖੋ ਫੈਬਰਿਕ ਲਵਾਂਗੇ ਮੈਚਿੰਗ, ਜਿਸ ਤੇ ਵੀ ਆਪਾਂ ਬਟਨ ਬਣਾਉਣੇ ਆ, ਵਿੰਟਰ 'ਚ ਵੀ ਤੇ ਸਮਰ 'ਚ ਦੋਨਾਂ 'ਚ। ਜਿਵੇਂ ਕਿ ਸੂਟ ਆਉਂਦੇ ਆ ਨਾ ਮੈਚਿੰਗ, ਉਹਨਾਂ ਦੇ ਨਾਲ ਜਿਵੇਂ ਕਈ ਵਾਰ ਆਪਾਂ ਨੈਕ ਤੇ ਪਲੇਨ ਫੈਬਰਿਕ ਦਾ ਡਿਜ਼ਾਈਨ ਪਾ ਦਿੰਨੇ ਆ, ਹਨਾ, ਤੇ ਉਹਦੇ ਉੱਤੇ ਆਦੇ ਪ੍ਰਿੰਟ ਨਾਲ ਦੇ ਬਟਨ ਲਾਉਂਦੇ ਆ। ਤੇ ਇਹ ਆਪਾਂ ਫਲਾਵਰ ਨਾਲ ਦਾ ਬਟਨ ਬਣਾਇਆ ਤੇ ਇਹਨੂੰ ਘੁਮਾ ਲੈਣਾ ਤੇ ਤੁਹਾਡੇ ਨਾ ਵੱਟ ਨਿਕਲ ਜਾਣੇ ਚਾਹੀਦੇ ਆ, ਵੱਟ ਨਹੀਂ ਹੋਣੇ ਚਾਹੀਦੇ ਬਟਨ ਦੇ ਵਿੱਚ। ਤਾਂ ਇਹਨੂੰ ਆਪਾਂ ਫੁੱਲ ਟਾਈਟਲੀ ਕਰਕੇ ਕਈ ਵਾਰ ਲਪੇਟ ਲਾਂਗੇ, ਛੇ ਸੱਤ ਵਾਰ, ਫਿਰ ਬਿਲਕੁਲ ਨਾਲੋਂ ਕੱਟ ਦਾਂਗੇ ਆਪਾਂ। ਕਟਿੰਗ ਕਰਨ ਤੋਂ ਬਾਅਦ ਜੋ ਇਹ ਹੁੰਦਾ, ਇਹਦੇ 'ਚ ਆਪਾਂ ਸੂਈ ਧਾਗੇ ਨਾਲ ਅਟੈਚ ਕਰਨਾ। ਇਹਨੂੰ ਨੀਚੇ ਰੱਖਾਂਗੇ, ਉੱਤੇ ਆਪਾਂ ਇੱਦਾਂ ਸਿੱਧਾ ਕਰਕੇ ਇੱਥੇ ਬਟਨ ਰੱਖਾਂਗੇ। ਉਸ ਤੋਂ ਬਾਅਦ ਇਹਨੂੰ ਰੱਖਾਂਗੇ। ਰੱਖਣ ਤੋਂ ਬਾਅਦ ਆਪਾਂ ਦੋ ਵਾਰੀ ਇੱਦਾਂ ਜ਼ੋਰ ਦੀ ਮਾਰਨਾ, ਕਈ ਹੁੰਦੇ ਨਾ ਪੋਲਾ ਪੋਲਾ ਜਿਹਾ ਮਾਰਨ ਲੱਗ ਜਾਂਦੇ। ਇੱਦਾਂ ਕਰਕੇ ਦੋ ਵਾਰੀ ਤੁਸੀਂ ਇਹਨੂੰ ਡਾਈ ਨੂੰ ਇੱਦਾਂ ਮਾਰਨਾ, ਠੀਕ ਆ। ਤੇ ਇਹ ਆਪਣਾ ਬਟਨ ਦੇਖੋ ਕਿੰਨਾ ਵਧੀਆ ਬਣ ਕੇ ਨਿਕਲਿਆ ਆ, ਠੀਕ ਆ ਜੀ। ਅਗਰ ਤੁਹਾਡਾ ਫੈਬਰਿਕ ਥੋੜਾ ਜਿਹਾ ਪਤਲਾ ਨਾ ਤਾਂ ਉਹਨੂੰ ਦੋ ਡਬਲ ਕਰ ਲਿਓ, ਕਿਉਂਕਿ ਨਾ ਕਟਿੰਗ ਹੋ ਜਾਂਦਾ ਕਈ ਵਾਰ ਆਪਾਂ ਮਾਰਦੇ ਆ ਨਾ ਇੱਦਾਂ ਜ਼ੋਰ ਨਾਲ ਤਾਂ ਕਟਿੰਗ ਹੋ ਜਾਂਦਾ। ਤੇ ਅਗਰ ਥਿੱਕ ਆ, ਥੋੜਾ ਮੋਟਾ, ਤਾਂ ਕੋਈ ਚੱਕਰ ਨਹੀਂ ਆ। ਤਾਂ ਇੱਦਾਂ ਕਰਕੇ ਤੁਸੀਂ ਬਣਾ ਲੈਂਦੇ ਆ। ਤਾਂ ਕਈ ਪ੍ਰਿੰਟ ਵਾਲੇ ਫੈਬਰਿਕ ਹੁੰਦੇ, ਉਹਨਾਂ ਤੇ ਕਈ ਡਿਜ਼ਾਈਨ ਜਿਹੇ ਬਣੇ ਹੁੰਦੇ ਆ, ਹਨਾ। ਤੁਸੀਂ ਅਲੱਗ-ਅਲੱਗ ਡਿਜ਼ਾਈਨ ਦੇ ਤਿੰਨ ਚਾਰ ਬਣਾ ਸਕਦੇ ਹੋ, ਮਤਲਬ ਅਲੱਗ-ਅਲੱਗ ਫਲਾਵਰ ਕਲਰ ਹੁੰਦੇ ਕਈ 'ਚ ਕਾਫੀ, ਤੇ ਅਲੱਗ-ਅਲੱਗ ਕਲਰ ਦੇ ਬਣਾ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਇੱਦਾਂ ਕਰ ਲੈਣਾ, ਫਿਰ ਕਰ ਦੇਣਾ ਕਟਿੰਗ। ਉਸ ਤੋਂ ਬਾਅਦ ਆਪਾਂ ਇਹ ਰੱਖਾਂਗੇ।
ਨੀਚੇ ਉੱਪਰੋਂ ਆਪਾਂ ਬਟਨ ਰੱਖਣਾ ਸਿੱਧਾ ਕਰਕੇ ਬਿਲਕੁਲ, ਔਰ ਇਸ ਤੋਂ ਬਾਅਦ ਆਪਾਂ ਇਹ ਰੱਖਾਂਗੇ, ਫਿਰ ਇੱਕ, ਦੋ, ਬਸ। ਤੇ ਬਟਨ ਆਪਣਾ ਬਣ ਕੇ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you for watching.